ਨਾ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਪੁੱਲਰ ਆਈਪੀਐਸ ਏਡੀਸੀਪੀ ਪ੍ਰਭਜੋ ਸਿੰਘ ਜੀ ਐਸਪੀ ਕਮਲਜੀਤ ਸਿੰਘ ਜੀ ਔਲਖ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮੰਗਰਲੇ ਸਮੇਂ ਤੋਂ ਸਾਡੇ ਥਾਣੇ ਵੱਲੋਂ ਜਿਹੜੀ ਆ ਜੰਗੀ ਪੱਧਰ ਤੇ ਮਹਿਮ ਜਿਹੜੀ ਆ ਵਿੱਢੀ ਗਈ ਆ ਲੁੱਟਖੋ ਕਰਨ ਵਾਲੇ ਜਿਹੜੇ ਜਾਂ ਡਰੱਗ ਵੇਚਣ ਵਾਲਿਆਂ ਦੇ ਖਿਲਾਫ ਅਸੀਂ ਵਿੱਢੀ ਆ ਜਿਹਦੇ ਤਹਿਤ ਸਾਨੂੰ ਬੜੇ ਚੰਗੇ ਨਤੀਜੇ ਪਹਿਲਾਂ ਵੀ ਮਿਲੇ ਆ ਹੁਣ ਵੀ ਜਿਹੜਾ ਕਿ ਅਸੀਂ ਸਾਡੇ ਸਬ ਇਨਸਪੈਕਟਰ ਗੁਰਵਿੰਦਰ ਸਿੰਘ ਇਨਚਾਰਜ ਚੌਕੀ ਕਨੂਪੁਰ ਕਾਲੇ ਤੇ ਸਾਡੀ ਟੀਮ ਵੱਲੋਂ ਜਿਹੜਾ ਦੋਸ਼ੀ ਸੰਦੀਪ ਕੁਮਾਰ ਆ ਪੁੱਤਰ ਸੰਗਰਾਮ ਵਾਸੀ ਹਰਪਾਲੇ ਵੀ ਨਿਊ ਕਨੂਪੁਰ ਕਾਲੇ ਜਿਹੜਾ ਕਿ ਇਹ ਚੋਲਾ ਸ਼ਾਪ ਡਾਕਟਰ ਹੈ ਇਹ ਜਿਹੜਾ ਕਿ ਇਹਨੂੰ 200 ਗੋਲੀ ਜਿਹੜੀ ਨਸ਼ੀਲੀ ਸਮੇਤ ਜਿਹੜਾ ਵਾ ਮਤਲਬ ਗ੍ਰਿਫਤਾਰ ਕੀਤਾ ਤੇ ਇਹਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਵੀ ਇਹ ਗਾਂ ਜਿੱਥੇ ਵੀ ਸਪਲਾਈ ਕਰਦਾ ਸੀ ਜਾਂ ਜਿੱਥੋਂ ਵੀ ਲਿਉਂਦਾ ਸੀ ਉਹਨਾਂ ਦੇ ਖਿਲਾਫ ਵੀ ਅਸੀਂ ਵੰਦੀ ਕਾਰਵਾਈ ਜਿਹੜੀ ਆ ਕਰ ਰਹੇ ਆ ਇਸ ਤੋਂ ਇਲਾਵਾ ਜਿਹੜਾ ਲੁੱਟਖੋ ਕਰਨ ਵਾਲੇ ਜਿਹੜੇ ਆ ਤਿੰਨ ਵਿਅਕਤੀ ਅਸੀਂ ਜਿਹੜੇ ਆ ਗ੍ਰਿਫਤਾਰ ਕੀਤੇ ਆ ਇਹ ਮੁਕੱਦਮਾ ਨੰਬਰ 236 ਮਿਤੀ 2/11/23 ਜੁਰਮ 379 ਬੀ 34 ਆਈਪੀਸੀ ਇਹ ਜਿਹੜਾ ਅਸੀਂ ਦਰਜ ਰਜਿਸਟਰ ਕੀਤਾ ਸੀ ਤੇ ਜਿਹੜਾ ਦੋਸ਼ੀ ਸੀ ਰਾਜਨ ਪੁੱਤਰ ਬਲਵੰਤ ਸਿੰਘ ਵਾਸੀ ਛਾਪਾ ਥਾਣਾ ਚਵਾਲ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਜੇਲ੍ਹ ਚੋਂ ਲਿਆਂਦਾ ਤੇ ਲਿਆਂ ਤੋਂ ਬਾਅਦ ਇਹਦੇ ਤੋਂ ਜਿਹੜਾ ਖੋਜ ਸ਼ੁਦਾ ਮੋਬਾਈਲ ਸੀ ਉਹ ਵੀਵੋ ਦਾ ਉਹ ਬਰਾਮਦ ਕੀਤਾ ਤੇ ਇਹਦੀ ਪੁਛਗਿਸਤੇ ਦੇ ਸਾਥੀ ਸੀ ਜਿਹੜੇ ਅਰਸ਼ਪ੍ਰੀਤ ਸਿੰਘ ਪੁੱਤਰ ਹੀਰਾ ਸਿੰਘ ਸਰਵਨ ਸਿੰਘ ਉਰਫ ਸੱਮਾ ਪੁੱਤਰ ਗਰਮੀਤ ਸਿੰਘ ਇਹ ਵੀ ਵਾਸੀਆਂ ਨਾ ਛਾਪਾ ਥਾਣਾ ਚਬਾਲ ਇੱਕੇ ਪਿੰਡ ਦੇ ਸੀ ਜਿਹੜਾ ਕਿ ਤਫਤੀਸ਼ ਦੇ ਦੌਰਾਨ ਜਿਹੜਾ ਇਹਨਾਂ ਨੇ ਜਿਸ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ ਉਹ ਵੀ ਬਰਾਮਦ ਕੀਤਾ ਇਸ ਤੋਂ ਇਲਾਵਾ ਇਹਨਾਂ ਨੇ ਇੱਕ ਭਕਨੇ पकड़े आज ਤੋਂ तकरीबन 5-6 ਮਹੀਨੇ ਪਹਿਲਾਂ ਦਾਤਰ ਦੀ ਨੋਕ ਤੇ ਇੱਕ ਮੋਟਰਸਾਈਕਲ ਜਿਹੜਾ TVS Deluxe ਖੋਇਆ ਸੀ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕੀਤਾ ਇੱਕ ਮੋਟਰਸਾਈਕਲ ਇਹਨਾਂ ਨੇ ਮੁਹੱਲੀ ਤੋਂ ਚੋਰੀ ਕੀਤਾ ਸੀ ਜਿਹੜਾ Splendor ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਜਿਹੜਾ ਕਿ ਹੁਣ ਇਹ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰফতার ਕੀਤੇ ਨੇ ਇਹਨਾਂ ਦਾ ਹੁਣ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਪੁਲਸ ਰਿਮਾਂਡ ਅਸੀਂ ਹਾਸਲ ਕਰਾਂਗੇ ਜਿਹੜੀਆਂ ਹੋਰ ਵੀ ਇਹਨਾਂ ਨੇ ਕੋਈ ਲੁੱਟ ਖੋਹ ਦੀਆਂ ਵਾਰਦਾਤਾਂ ਕੀਤੀਆਂ ਉਹ ਵੀ ਟ੍ਰੈਕ ਕਰਾਂ ਸਰ ਨਸ਼ੇ ਦੇ ਵੀ ਆਦਿ ਨੇ ਜੀ ਤੇ ਨਸ਼ਾ ਕਰਦੇ ਆ ਨਸ਼ਾ ਵੀ ਲੈਂਦੇ ਆ ਬਟ ਸੈਂਟਰਲ ਸੁੰਟਰਾਂ ਚੋਂ ਇਹ ਦਾਖਲ ਰਹੇ ਆ ਤੇ ਹੁਣ ਵੀ ਇਹਨਾਂ ਦੀ ਜਿਹੜੀ ਜਿਹੜੀ ਸੁਸਾਇਟੀ ਮਾਰੀ ਆ ਇਸ ਕਰਕੇ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਰ ਜਿੱਦ ਤਰ੍ਹਾਂ ਤੁਸੀਂ ਇੱਕ ਚੋਲਾ ਸਾਹਿਬ ਜਿਹੜਾ ਡਾਕਟਰ ਵੀ ਪੜਿਆ ਹੈ ਲੋਕਾਂ ਨੂੰ ਕੀ ਸੂਚਿਤ ਕਰਨਾ ਚਾਹੋਗੇ ਕਿ ਐਸੇ ਕਿਸ ਤਰ੍ਹਾਂ ਸਾਵਧਾਨੀ ਲੈਣੇ ਅਸੀਂ ਦੇ ਕਵਾਂਗੇ ਜੀ ਜਿਹੜੀ ਕੋਈ ਵੀ ਮੈਡੀਸਨ ਆ ਉਹ ਪ੍ਰਾਪਰ ਜਿਹੜਾ ਮੈਡੀਕਲ ਸਟੋਰ ਆ ਜਾਂ ਕਿਸੇ ਡਾਕਟਰ ਸਾਹਿਬ ਤੋਂ ਜਿਹੜੇ ਚੰਗੇ ਤੋਂ ਲਈ ਜਾਵੇ ਇਹੋ ਜਾਂ ਤੋਂ ਜਿਹੜੀਆਂ ਦਵਾਈਆਂ ਨਸ਼ੀਲੀਆਂ ਵੇਚ ਕੇ ਸਾਡੀ ਜਿਹੜੀ ਜਵਾਨ ਨੌਜਵਾਨ ਪੀੜ੍ਹੀ ਐ ਛੋਟੇ ਬੱਚੇ ਜਿਤਨਾ 15 17 ਸਾਲਾਂ ਦੇ ਆਣਗੇ ਜਿਹੜਾ ਗਲਤ ਰਸਤੇ ਪਾਰ ਰਿਹਾ ਮਾਰੀ ਗੱਲ ਐ ਸਾਨੂੰ ਮੈਂ ਤੇ ਉਹੀ ਕਹੂੰਗਾ ਵੀ ਜਿਹੜੀ ਵੀ ਕੋਈ ਮੈਡੀਸਨ ਲੈਣੀ ਆ ਉਹ ਮਨਜ਼ੂਰਸ਼ੁਦਾ ਜਿਹੜਾ ਉਥੋਂ ਪ੍ਰਾਪਤ ਕੀਤੀ